ਦੇਖੋ, ਪੰਜਾਬ ਸਰਕਾਰ ਅੱਜ ਦੀ ਤਰੀਕ ਦੇ ਵਿੱਚ ਖਹਿਰੇ ਦੇ ਨਾਲ ਬਹੁਤ ਜ਼ਿਆਦਾ ਨਜਾਇਜ਼ ਕਰ ਰਹੀ ਹੈ। ਖਹਿਰੇ ਤੇ ਬਿਨਾਂ ਮਤਲਬ ਦੇ ਇਸ ਕਰਕੇ ਕਿ ਉਹ ਸਰਕਾਰ ਦੀਆਂ ਨਾਕਾਮੀਆਂ ਦੇ ਖਿਲਾਫ ਬੋਲਦਾ ਹੈ, ਇਹਨਾਂ ਨੇ ਪਹਿਲਾਂ ਪਰਚਾ ਕੀਤਾ, ਫਿਰ ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ। ਅੱਜ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਹੈ ਤੇ ਇਹਨਾਂ ਨੇ ਇੱਕ ਹੋਰ ਪਰਚਾ ਪਾ ਕੇ ਉਹਨੂੰ ਫਿਰ ਉੱਥੇ ਰੱਖ ਲਿਆ। ਇਹ ਜਿਹੜਾ ਲੋਕਤੰਤਰ ਦੇ ਵਿੱਚ ਕੰਮ ਹੈ, ਪੰਜਾਬ 'ਚ ਅੱਗੇ ਕਦੇ ਦੇਖਣ ਨੂੰ ਮਿਲਿਆ ਨਹੀਂ ਇਸ ਤਰ੍ਹਾਂ। ਬਹੁਤ ਹੀ ਗਲਤ ਤਰੀਕੇ ਦੇ ਨਾਲ ਉਹਦੇ ਨਾਲ ਧੱਕਾ ਕੀਤਾ ਜਾ ਰਿਹਾ। ਜਦ ਇਹਨਾਂ ਨੂੰ ed ਸੰਮਣ ਆਉਂਦੇ ਆ, ਪਹਿਲਾਂ ਇਹ ਕਹਿੰਦੇ ਆ ਕਿ ਜੀ ਜੇ ਤੁਹਾਨੂੰ ਵਿਜੀਲੈਂਸ ਬਣਾਉਂਦੀ ਹੈ ਤੁਸੀਂ ਜਾਓ, ਜੇ ਤੁਸੀਂ ਸੱਚੇ ਹੈ ਤਾਂ ਆਪਣਾ ਪੇਸ਼ ਕਰੋ। ਪੰਜਾਬੀਆਂ ਨੂੰ ਇਸ ਤਰ੍ਹਾਂ ਠੋਕੀ ਜਾਂਦੇ ਆ। ਲੇਕਿਨ ਜਦ ਇਹਨਾਂ ਨੂੰ ed ਦੇ ਸੰਮਣ ਆਉਂਦੇ ਆ, ਫਿਰ ਕਹਿੰਦੇ ਸੀ ਸਾਡੇ ਨਾਲ ਧੱਕਾ ਕਰਦੇ ਆ।
ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਮਿਲਣ ਤੇ ਮੁੜ ਝੂਠੇ ਕੇਸ ਪਾ ਕੇ ਗ੍ਰਿਫਤਾਰ ਕਰਨਾ ਬੇਹੱਦ ਮੰਦਭਾਗਾ ਹੈ। ਇਹ ਗ੍ਰਿਫਤਾਰੀ ਸਾਬਤ ਕਰਦੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਇਸ਼ਾਰਿਆਂ ਦੇ ਪੰਜਾਬ ਹੱਕ ਸੱਚ ਲਈ ਉੱਠਣ ਵਾਲੀ ਹਰੇਕ ਆਵਾਜ਼ ਨੂੰ ਦਬਾਉਣਾ ਚਾਹੁੰਦਾ ਹੈ। ਇਹ ਕਹਿਣਾ ਹੈ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦਾ, ਜਿਨ੍ਹਾਂ ਵੱਲੋਂ bhulath ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਗਈ ਹੈ। ਚੰਨੀ ਦਾ ਕਹਿਣਾ ਹੈ ਕਿ ਦੂਜਿਆਂ ਤੇ ਸਵਾਲ ਚੁੱਕਣ ਵਾਲੀ ਆਮ ਆਦਮੀ ਪਾਰਟੀ ਖੁਦ ਪੰਜਾਬ ਦੇ ਵਿੱਚ ਬਦਲੇ ਦੀ ਰਾਜਨੀਤੀ ਕਰ ਰਹੀ ਹੈ। ਉਹਨਾਂ ਕਿਹਾ ਹੈ ਕਿ ਇੱਕ ਪਾਸੇ ਆਮ ਆਦਮੀ ਪਾਰਟੀ ਖੁਦ ਕੇਂਦਰ ਸਰਕਾਰ ਅਤੇ ਭਾਜਪਾ ਦੀ ਇਸ ਗੱਲੋਂ ਆਲੋਚਨਾ ਕਰਦੀ ਹੈ ਕਿ ਉਹ ਵਿਰੋਧੀ ਆਵਾਜ਼ਾਂ ਨੂੰ ਧੱਕੇ ਨਾਲ ਦਬਾ ਰਹੇ ਨੇ, ਪਰ ਉਹਨਾਂ ਦੇ ਹੀ ਕਦਮਾਂ ਤੇ ਉਹ ਪੰਜਾਬ ਦੇ ਵਿੱਚ ਖੁਦ ਚੱਲ ਰਹੇ ਨੇ। ਚੰਨੀ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਹੱਥਾਂ ਦੀਆਂ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਣਗੀਆਂ। ਪੰਜਾਬੀ ਇਸ ਘਟੀਆ ਸਿਆਸਤ ਦਾ ਮੂੰਹ ਤੋੜ ਜਵਾਬ ਦੇਣਗੇ ਤੇ ਉਹ ਇਹ ਧੱਕੇਸ਼ਾਹੀ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ।
ਦੇਖੋ, ਪੰਜਾਬ ਸਰਕਾਰ ਅੱਜ ਦੀ ਤਰੀਕ ਦੇ ਵਿੱਚ ਖਹਿਰੇ ਦੇ ਨਾਲ ਬਹੁਤ ਜ਼ਿਆਦਾ ਨਜਾਇਜ਼ ਕਰ ਰਹੀ ਹੈ। ਖਹਿਰੇ ਤੇ ਬਿਨਾਂ ਮਤਲਬ ਦੇ ਇਸ ਕਰਕੇ ਕਿ ਉਹ ਸਰਕਾਰ ਦੀਆਂ ਨਾਕਾਮੀਆਂ ਦੇ ਖਿਲਾਫ ਬੋਲਦਾ ਹੈ, ਇਹਨਾਂ ਨੇ ਪਹਿਲਾਂ ਪਰਚਾ ਕੀਤਾ, ਫਿਰ ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ। ਅੱਜ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਹੈ ਤੇ ਇਹਨਾਂ ਨੇ ਇੱਕ ਹੋਰ ਪਰਚਾ ਪਾ ਕੇ ਉਹਨੂੰ ਫਿਰ ਉੱਥੇ ਰੱਖ ਲਿਆ। ਇਹ ਜਿਹੜਾ ਲੋਕਤੰਤਰ ਦੇ ਵਿੱਚ ਕੰਮ ਹੈ, ਪੰਜਾਬ 'ਚ ਅੱਗੇ ਕਦੇ ਦੇਖਣ ਨੂੰ ਮਿਲਿਆ ਨਹੀਂ ਇਸ ਤਰ੍ਹਾਂ। ਬਹੁਤ ਹੀ ਗਲਤ ਤਰੀਕੇ ਦੇ ਨਾਲ ਉਹਦੇ ਨਾਲ ਧੱਕਾ ਕੀਤਾ ਜਾ ਰਿਹਾ। ਜਦ ਇਹਨਾਂ ਨੂੰ ed ਸੰਮਣ ਆਉਂਦੇ ਆ, ਪਹਿਲਾਂ ਇਹ ਕਹਿੰਦੇ ਆ ਕਿ ਜੀ ਜੇ ਤੁਹਾਨੂੰ ਵਿਜੀਲੈਂਸ ਬਣਾਉਂਦੀ ਹੈ ਤੁਸੀਂ ਜਾਓ, ਜੇ ਤੁਸੀਂ ਸੱਚੇ ਹੈ ਤਾਂ ਆਪਣਾ ਪੇਸ਼ ਕਰੋ। ਪੰਜਾਬੀਆਂ ਨੂੰ ਇਸ ਤਰ੍ਹਾਂ ਠੋਕੀ ਜਾਂਦੇ ਆ। ਲੇਕਿਨ ਜਦ ਇਹਨਾਂ ਨੂੰ ed ਦੇ ਸੰਮਣ ਆਉਂਦੇ ਆ, ਫਿਰ ਕਹਿੰਦੇ ਸੀ ਸਾਡੇ ਨਾਲ ਧੱਕਾ ਕਰਦੇ ਆ, ਮੈਂ ਸੱਚਾ ਹੈ, ਮੈਂ ਕੱਟੜ ਇਮਾਨਦਾਰ ਹਾਂ। ਭਾਈ ਤੂੰ ਕੱਟੜ ਇਮਾਨਦਾਰ ਹੈ, ਜਾ ਕੇ ਪੇਸ਼ ਹੋ ਕੇ ਦੱਸ ਦੇ। ਲੇਕਿਨ ਇਹ ਕਹਿੰਦੇ ਵੀ ਕਿਸੇ ਦੇ ਘਰ ਅੱਗ ਲੱਗੀ ਤਾਂ ਬਸੰਤਰ, ਸਾਡੇ ਘਰ ਲੱਗੀ ਤਾਂ ਅੱਗ ਹੈ। ਇਸ ਕਰਕੇ ਇਹ ਜਿਹੜੀ ਦੂਹਰੀ ਨੀਤੀ ਹੈ, ਇਹ ਬਿਲਕੁਲ ਗਲਤ ਹੈ। ਔਰ ਖਾਸ ਤੌਰ ਤੇ ਇਸ ਤਰੀਕੇ ਦੇ ਨਾਲ ਹਰ ਪੰਜਾਬੀ ਨੂੰ ਚੱਕ ਕੇ ਅੰਦਰ ਕਰ ਦੇਣਾ, ਹਰੇਕ ਨੂੰ ਵਿਜੀਲੈਂਸ 'ਚ ਬੁਲਾ ਲੈਣਾ, ਇਹ ਜਿਹੜਾ ਦਬਾਅ ਦੀ ਨੀਤੀ ਹੈ, ਪੰਜਾਬ ਨਾ ਕਦੇ ਦਬਿਆ, ਨਾ ਹੀ ਕਦੇ ਦਬੇਗਾ।
ਪਰ ਜਿਸ ਤੇ ਦੇਖੇ ਹਜੇ ਤੱਕ, ਪਰ ਤੁਹਾਨੂੰ ਲੱਗਦਾ ਕੀ ਹੈ ਵੀ ਪਹਿਲਾਂ ਪੰਜਾਬ 'ਚ ਆ ਗਏ, ਉਸ ਤੋਂ ਬਾਅਦ ਹੁਣ ਵੀ ਬਚ ਰਹੇ।
ਦੇਖੋ, ਮੈਂ ਕੇਜਰੀਵਾਲ ਜੀ ਨੂੰ ਅੱਜ ਵੀ ਸੁਣਿਆ, ਉਹ ਕਹਿੰਦੇ ਜੀ ਮੈਨੂੰ ਉੱਥੇ ਬੁਲਾ ਕੇ ਫੜਨਾ ਚਾਹੁੰਦੇ ਆ। ਜੇ ਤੈਨੂੰ ਉਹਨਾਂ ਨੇ ਫੜਨਾ ਹੋਵੇ, ਦੇਸ਼ ਦੀ ਸਰਕਾਰ ਹੈ, ਦੇਸ਼ ਦੇ ਵਿੱਚ ਦੇਸ਼ ਦੀਆਂ ਏਜੰਸੀਆਂ ਹੈ, ਉਹ ਕਿਤੇ ਵੀ ਫੜ ਸਕਦੀਆਂ। ਤੁਸੀਂ ਆਪਣਾ ਪੱਖ ਹੈ ਜਿਹੜਾ ਉਹਨੂੰ ਜਾ ਕੇ ਉੱਥੇ ਪੇਸ਼ ਤਾਂ ਕਰੋ ਕਿ ਜੀ ਤੁਸੀਂ ਮੇਰੇ ਤੇ ਝੂਠਾ ਕਰ ਰਹੇ ਹੋ। ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਵੀ ਸ਼ਰਾਬ ਦਾ ਘੁਟਾਲਾ ਕੋਈ ਛੋਟਾ ਨਹੀਂ ਹੋਇਆ, ਹਜ਼ਾਰਾਂ ਕਰੋੜ ਰੁਪਈਆ ਇਹ ਹੜੱਪ ਗਏ ਹੈ ਔਰ ਜਿਸ ਦਿਨ ਉਹ ਉਹਦਾ ਹਿਸਾਬ ਹੋਣਾ, ਉਸ ਦਿਨ ਇਹਨਾਂ ਨੇ ਫੇਰ ਭੱਜਣਾ। ਪੰਜਾਬ ਨੂੰ ਦੋਵੇਂ ਹੱਥੀਆਂ 'ਚ ਲੁੱਟਿਆ ਜਾ ਰਿਹਾ, ਜਿਹੜਾ ਕਿ ਪੰਜਾਬ ਦੇ ਲੋਕ ਬਖਸ਼ਣਗੇ ਨਹੀਂ।